ਰਾਤ ਨਾ ਗੜਿਆਂ ਨੇ ਪੱਚੀ ਕੁ ਪਰਸੈਂਟ ਨੁਕਸਾਨ ਕਰਿਆ ਬੱਲਾਂ ਦਾ, ਤੇ ਆਹ ਵੀ ਤੋੜੇ ਐ ਗੰਨਿਆਂ ਦੀ ਬੀਜ ਵਾਲੇ ਬੂਟੇ ਐ ਤੋੜੇ ਐ, ਮਟਰ ਵੀ ਤੋੜੇ ਐ, ਪੱਤੇ ਸਾਰੇ ਪਾੜੇ ਪਏ ਐ। ਸਵਾ ਕੁ ਨੌ ਵਜੇ ਗੜੇ ਆਏ ਸੀ, ਇਹਨਾਂ ਨੇ ਆਹ ਵੀ ਚੌਲਿਆਂ ਦੇ ਬੀਜ ਵੀ ਪਾੜੇ ਪੱਟੇ ਪਿਆ, ਸਿੱਟੇ ਪਏ ਪਰੇ, ਉਹ ਪਿਆ ਇੱਕ। ਆਹ ਸਾਰੇ ਰਾਤ ਸਵਾ ਕੁ ਨੌ ਵਜੇ ਗੜੇ ਆਏ ਸੀ ਭਾਈ, ਤੇ ਬਚਤ ਰਹਿ ਗਈ ਊਂ ਤਾਂ ਪ੍ਰਮਾਤਮਾ ਨੇ ਬਚਤ ਰੱਖੀ। ਕੁਛ ਕੁਛ ਨੁਕਸਾਨ ਹੈਗਾ, ਜਿਵੇਂ ਆਹ ਇਹਨਾਂ ਦੀਆਂ ਦੇਖਾਂ ਮੋਰੀਆਂ ਕੱਢੀਆਂ ਪਈਆਂ ਪੱਤਿਆਂ ਸਾਰਿਆਂ 'ਚ, ਪੱਤੇ ਤੋੜੇ ਪਏ ਐ। ਹੂੰ ਨੁਕਸਾਨ ਹੈਗਾ ਜੀ ਇਹਦੇ 'ਚ, ਪੱਚੀ ਪਰਸੈਂਟ ਨੁਕਸਾਨ ਹੈਗਾ। ਚਲੋ ਪਰਮਾਤਮਾ ਨੇ ਬਚਤ ਰੱਖੀ। ਪੱਤੇ ਤੋੜ ਤੋੜ ਸੁੱਟੇ ਪਏ ਆ, ਝਾੜੇ ਪਏ ਆ। ਸਵਾ ਕੁ ਨੌ ਵਜੇ ਆਇਆ ਸੀਗਾ ਹਨੇਰ, ਝੇੜ, ਝੱਖੜ, ਝੁੱਲਾ, ਮੀਂਹ, ਗੜੇ ਬਹੁਤ ਸੀ, ਪਸ਼ੂ ਭੱਜ ਕੇ ਅੰਦਰ ਬੰਨੇ। ਆਹ ਦੇਖੋ ਕਿਵੇਂ ਮੋਰੇ ਕਰੇ ਪਏ ਇਹਦੇ 'ਚ। ਹੂੰ ਆ ਮੋਰੇ ਕਰੇ ਪਏ ਸਾਰੇ ਕਾਸੇ 'ਚ ਮੋਰੇ ਕਰਤੇ। ਵੱਜਣਾ ਗੜਾ ਕੀ ਛੱਡਦਾ ਐਡੇ ਵੱਡੇ, ਪਰ ਸੀ ਥੋੜੇ ਘੱਟ ਜੋੜਦੇ, ਥੋੜੇ ਘੱਟ ਸੀ। ਚਲੋ ਬਚਤ ਪ੍ਰਮਾਤਮਾ ਨੇ ਬਚਤ ਰੱਖੀ। ਆਹ ਸਾਰੇ ਪੱਤੇ ਪਾੜੇ ਪਏ ਆ।